ਤੁਸੀਂ ਜੁੜ ਚੁੱਕੇ ਹੋ Panj Pani News ਨਾਲ। ਅਸੀਂ ਸ਼ੰਭੂ ਬਾਰਡਰ ਤੇ ਜਿਹੜੇ ਹੈਗੇ ਕਿਸਾਨ ਭਰਾਵਾਂ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਪ੍ਰਧਾਨ ਜੀ, ਆਪਣਾ ਨਾਮ ਤੇ ਆਪਣੀ ਜਥੇਬੰਦੀ ਦਾ ਨਾਮ ਦੱਸੋ।
ਹਾਂਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਬਲਾਕ 1 ਮੋਗਾ, ਮੈਂ ਜਗਤਾਰ ਸਿੰਘ ਮੱਦੋਕੇ, ਆਪਣੇ ਬਲਾਕ ਦੀ ਸਾਰੀ ਟੀਮ ਖੜ੍ਹੀ ਆ ਤੇ ਬਾਕੀ ਸਾਰੇ ਨਗਰਾਂ ਨੂੰ, ਪਿੱਛੇ ਜਿਹੜੇ ਪਿੰਡ ਨਹੀਂ ਆਏ ਉਹਨਾਂ ਨੂੰ ਬੇਨਤੀ ਕਰਦੇ ਆ, ਨੌਜਵਾਨਾਂ ਨੂੰ ਵੀ ਸਾਰੇ ਪਹੁੰਚਣ ਦੀ ਕਿਰਪਾਲਤਾ ਕਰਨ। ਵੀ ਸਾਰੇ ਪਿੰਡ ਤਕਰੀਬਨ ਆਏ ਵੀ ਆ, ਦੋ ਚਾਰ ਪਿੰਡ ਜਿਹੜੇ ਬੈਠੇ ਆ ਨਾ ਮਗਰ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਆ ਵੀ ਜ਼ਰੂਰ ਇੱਥੇ ਪਹੁੰਚਣ। ਵਾਰੀ ਸਿਰ ਸਾਰੇ ਆਉਣ, ਵਾਰੀ ਵਾਰੀ ਆਈ ਜਾਣ। ਚਲੋ ਜਿਹੜੇ ਆਏ ਵੇ ਉਹ ਪਿਛਲੇ ਜਾ ਵੜਨ, ਦੋ ਚਾਰ ਦਿਨ ਮਗਰਲੇ ਆ ਜਾ ਕਰਨ। ਇਸ ਤਰ੍ਹਾਂ ਆਪਣਾ ਵੀ ਜਿਵੇਂ ਇੱਥੇ ਇਕੱਠ ਆ, ਸ਼ੰਭੂ ਬਾਰਡਰ ਤੇ ਬੈਠੇ ਆ, ਪੂਰੀ ਤਿਆਰੀ ਨਾਲ ਬੈਠੇ ਆ, ਪੂਰੇ ਜੋਸ਼ ਨਾਲ ਬੈਠੇ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈ ਇੱਥੇ। ਜੋ ਆਪਣੇ ਜਥੇਬੰਦੀ ਦਾ ਮੂਹਰੋਂ ਐਲਾਨ ਆਊਗਾ, ਅਸੀਂ ਤਿਆਰ ਬਰ ਤਿਆਰ ਬੈਠੇ ਹਾਂ। ਜਿਵੇਂ ਵੀ ਹੁਕਮ ਆਊਗਾ, ਅਸੀਂ ਮਤਲਬ ਉਹਨਾਂ ਦੇ ਕਹਿਣ ਤੇ ਉਵੇਂ ਚੱਲਣਾ। ਇਸ ਕਰਕੇ ਵੀ ਸਾਰੇ ਪਿੰਡਾਂ ਨੂੰ ਤੇ ਨੌਜਵਾਨਾਂ ਨੂੰ, ਮਜ਼ਦੂਰਾਂ, ਕਿਸਾਨਾਂ, ਮਜ਼ਦੂਰਾਂ ਨੂੰ, ਨੌਜਵਾਨਾਂ ਨੂੰ ਤੇ ਦੁਕਾਨਦਾਰਾਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਆਪਣਾ ਸਾਰਿਆਂ ਦਾ ਮਸਲਾ, ਇਹ ਕਿਸੇ ਇਕੱਲੇ ਕਿਸਾਨੀ ਦਾ ਮਸਲਾ ਨਹੀਂ ਹੈ ਵੀ ਜੇ ਆਪਾਂ ਸਮਝ ਲਈਏ ਵੀ ਸਾਡੀ ਕੋਈ ਲੋੜ ਨਹੀਂ ਗੀ ਹੈ। ਇਹ ਸਾਰਿਆਂ ਦੇ ਸੁਹਾਗਾ ਫਿਰਨਾ ਵੀਰੋ। ਜੇ ਇੱਥੋਂ ਆਹ ਸੰਘਰਸ਼ ਵਾਲਾ ਜੇ ਹਿੱਲ ਗਿਆ ਨਾ, ਉਦੋਂ ਬਾਅਦ ਆਪਣੇ ਕੁਛ ਵੀ ਨਹੀਂ ਹੱਥ 'ਚ। ਇਸ ਕਰਕੇ ਸਾਰਿਆਂ ਨੂੰ ਵਾਰ-ਵਾਰ ਅਸੀਂ ਬੇਨਤੀਆਂ ਕਰਦੇ ਹਾਂ, ਹਰ ਰੋਜ਼ ਅਸੀਂ ਵੀਡੀਓ ਪਾਉਂਦੇ ਹਾਂ ਵੀ ਇਹ ਆਪਾਂ ਸੰਘਰਸ਼ ਜਿੱਤਣਾ, ਹਾਰ ਕੇ ਵੀ ਨਹੀਂ ਜਾਣਾ। ਇਹ ਅਸੀਂ ਵਾਅਦਾ ਵੀ ਕਰਦੇ ਹਾਂ ਵੀ ਸੰਘਰਸ਼ ਜਿੱਤਾਂਗੇ। ਤੇ ਇਸ ਕਰਕੇ ਸਾਰਿਆਂ ਨੂੰ ਦਿਖਾ ਵੀ ਦਿਓ, ਜੇ ਕਿਸੇ ਨੂੰ ਭੁਲੇਖਾ ਹੋਊ ਵੀ ਜਿਵੇਂ ਪਿੱਛੇ ਗੱਲ ਆਉਂਦੀ ਸੀ ਵੀ ਇੱਥੇ ਦਵਾਈਆਂ ਦਾ ਪ੍ਰਬੰਧ ਨਹੀਂ, ਲੰਗਰ ਦਾ ਪ੍ਰਬੰਧ ਨਹੀਂ, ਉੱਥੇ ਇਕੱਠ ਨਹੀਂ ਗਾ, ਤੇ ਕੋਈ ਇਹੋ ਜਿਹੀ ਗੱਲ ਨਹੀਂ। ਉਹ ਵੀ ਅਸੀਂ ਵੀਡੀਓ ਇਹਨਾਂ ਨੂੰ ਪਾਤੀ ਆ। ਕਮ ਸੇ ਕਮ 60 ਤਾਂ ਲੰਗਰ ਹੀ ਲੱਗੇ ਪਏ ਆ, ਜਿੰਨੇ ਕਿ ਸਾਡੀ ਨਿਗਾਹ 'ਚ ਆ, ਅਸੀਂ ਦੇਖੇ ਆ। ਤੇ 30-35 ਮੈਡੀਕਲ ਵਾਲੇ ਆਏ ਵੇ ਆ ਡਾਕਟਰ। ਕੋਈ ਇੱਥੇ ਜਾਣੀ ਹੈ ਪੂਰੀ ਸਹੂਲਤ ਆ, ਖਾਣ ਪੀਣ ਦੀ ਕੋਈ ਨਹੀਂ ਹੈ। ਅੱਜ ਤੱਕ ਅਸੀਂ ਨਾ ਇੱਥੇ ਚਾਹ ਵੀ ਨਹੀਂ ਬਣਾਈ, ਪਾਣੀ ਵੀ ਨਹੀਂ ਪੀਤਾ ਉੱਠ ਕੇ, ਜਾਣੀ ਵਿੱਚ ਹੀ ਬੋਤਲਾਂ ਸਾਨੂੰ ਆਉਂਦੀਆਂ ਪਾਣੀ ਦੀਆਂ। ਵੀ ਇੰਨਾ ਪ੍ਰਬੰਧ ਨੇੜੇ ਦਾ, ਅਸੀਂ ਇਹਨਾਂ ਲੋਕਾਂ ਦਾ, ਮੇਰੇ ਵੀਰਾਂ, ਕਿਸਾਨਾਂ ਦਾ, ਮਜ਼ਦੂਰਾਂ ਦਾ ਧੰਨਵਾਦ ਕਰਦੇ ਹਾਂ ਵੀ ਇੰਨਾ ਪ੍ਰਬੰਧ ਤਾਂ ਕਿਤੇ ਦੇਖਿਆ ਨਹੀਂ ਅਸੀਂ, ਕਿ ਦਿੱਲੀ 'ਚ ਵੀ ਨਹੀਂ ਦੇਖਿਆ ਜਿੰਨਾ ਇੱਥੇ ਪ੍ਰਬੰਧ ਚੱਲ ਰਿਹਾ। ਇਸ ਕਰਕੇ ਸਾਰੇ ਵੀਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ। ਤੇ ਬਾਕੀ ਆਪਾਂ ਨਾਅਰੇ ਲਾ ਦਈਏ ਇੱਕ। ਕਿਸਾਨ ਮਜ਼ਦੂਰ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
Modi ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਰਕਾਰਾਂ ਤੇ ਨਾ ਝਾਕ ਕਰੋ।
ਆਪਣੀ ਰਾਖੀ ਆਪ ਕਰੋ।
ਆਪਣੀ ਰਾਖੀ ਦੀ ਕਰੋ ਤਿਆਰੀ।
ਇਕੱਠੀ ਹੋ ਕੇ ਜਨਤਾ ਸਾਰੀ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਹੇਰਾ ਫੇਰੀ ਚੱਕ ਦਿਆਂਗੇ।
ਧੌਣ ਤੇ ਗੋਡਾ ਰੱਖ ਦਿਆਂਗੇ।